ਇੱਕ ਟਿਊਬ ਉਹਨਾਂ ਦੀ ਰਿਮੂਵ ਕਰ ਦਿੱਤੀ ਤੇ ਇੱਕ ਟਿਊਬ ਨਾਲ ਪ੍ਰੈਗਨੈਂਸੀ ਹੋ ਗਈ।
ਇਸ ਤਰੀਕੇ ਉਹਨਾਂ ਨੇ ਨਾ ਮਤਲਬ ਗੁਲਦਸਤਿਆਂ ਦੇ ਵਿੱਚ ਗੁਲਦਸਤਾ ਹੀ ਪਾਇਆ। ਮੈਂ ਕਹਿੰਦੀ ਨਾ ਬੀ ਤੋਂ ਬੀ, ਇਹ ਗੁਲਦਸਤਿਆਂ ਵਿੱਚ ਗੁਲਦਸਤਾ। ਇਹ ਤਾਂ ਪੇਸ਼ੈਂਟ ਦੀ ਇਮੋਸ਼ਨ ਹੈ, ਪਰ ਜਦੋਂ ਉਹਦੇ ਪੇਰੈਂਟਸ ਆਏ ਸੀਗੇ ਸਰ, ਉਹ ਖੁਸ਼ੀ ਚ ਰੋਂਦੇ ਆਏ, ਉਹਦੇ ਮਦਰ।
ਜੇਕਰ ਦਿਨੇ 2, 4, 5 ਮਿੰਟ ਤੁਹਾਡੇ ਉੱਤੇ ਸੂਰਜ ਦੀਆਂ ਕਿਰਨਾਂ ਨਹੀਂ ਪੈਂਦੀਆਂ ਤੇ ਰਾਤ ਨੂੰ ਸੌਣ ਲੱਗੇ ਤੁਸੀਂ ਛੋਟੀ ਬੱਤੀ, ਛੋਟਾ ਬਲਬ ਕਮਰੇ ਦੇ ਵਿੱਚ ਜਗਾ ਕੇ ਸੌਂਦੇ ਹੋ, ਤਾਂ ਅੱਜ ਇਹ ਵੀਡੀਓ ਅਸੀਂ ਤੁਹਾਡੇ ਲਈ ਬਣਾ ਰਹੇ ਹਾਂ।
ਮੈਲਾਟੋਨਿਨ ਸਾਨੂੰ ਰਾਤ ਨੂੰ ਚਾਹੀਦਾ ਹੈ, ਸੈਰੋਟੋਨਿਨ ਸਾਨੂੰ ਦਿਨੇ ਚਾਹੀਦਾ ਹੈ ਤੇ ਹੈਪੀ ਮੂਡ ਰੱਖਣ ਵਾਸਤੇ ਸਾਨੂੰ ਇਹ ਸੀਡਸ, ਯਾਨੀ ਸਾਨੂੰ ਅਮੀਨੋ ਐਸਿਡ ਡਾਈਟ ਲੈਣੀ ਪਏਗੀ। ਉਹ IVF ਵੀ ਕਰਾ ਕੇ ਹਾਰ ਚੁੱਕੀ ਹੋਈ ਸੀਗੀ ਤੇ IUI ਵੀ ਕਰਾ ਕੇ ਹਾਰ ਚੁੱਕੀ ਸੀ ਔਰ ਉਸ ਦੀ ਯੂਟਰਸ ਦੀ ਲਾਈਨਿੰਗ ਪਤਲੀ ਸੀ। ਹੋਰ ਤਾਂ ਹੋਰ ਸਰ, AMH 0.2, ਜੋ ਕਿ ਐਲੋਪੈਥੀ ਸਾਫ਼ ਹੀ ਮਨਾ ਕਰਦੇ ਡਾਕਟਰਸ ਕਿ ਤੁਹਾਡੇ ਐਗਸ ਨਹੀਂ ਬਣਦੇ। ਔਰ ਹੋਰ ਸਭ ਤੋਂ ਵੱਡੀ ਗੱਲ ਸਰ, ਲੈਪਰੋਸਕੋਪੀ ਉਹਨਾਂ ਦੀ ਹੋ ਚੁੱਕੀ ਹੋਈ ਸੀਗੀ।
ਇਨਫਰਟੀਲਿਟੀ ਸੀ ਔਰ ਉਸ ਤੋਂ ਬਾਅਦ ਐਂਡੋਮੈਟਰੀਓਸਿਸ, ਪੇਨਫੁਲ ਪੀਰੀਅਡ ਔਰ ਵੀਕਨੈਸ। ਔਰ ਇਸ ਤੋਂ ਬਾਅਦ ਉਹਨਾਂ ਦੇ ਜਿਹੜੇ ਕਮੈਂਟ ਹੈਗੇ ਨੇ, ਉਹ ਵੀ ਮੈਂ ਹੁਣ ਤੁਹਾਨੂੰ ਪੜ੍ਹ ਕੇ ਸੁਣਾਣਾ। Within 3 month of consumption of medicine, pain during periods reduced almost 80%.
ਉਨ ਪੇਸ਼ੈਂਟ ਲਈ ਨਹੀਂ, ਮੇਰੇ ਲਈ ਵੀ ਬਹੁਤ ਵੱਡਾ ਮਿਰੈਕਲ ਹੈ ਸਿੰਗਲ ਟਿਊਬ ਦੇ ਵਿੱਚ ਔਰ AMH 0.2 ਚ ਕਨਸੀਵ ਹੋਣਾ। ਤੇ ਇਹ ਕੰਚਨ ਪਾਊਡਰ ਸੀ ਤੇ ਸਰ ਕੰਚਨ ਟੈਬਲੇਟ ਸੀ ਤੇ ਨਾਲ ਅਸੀਂ ਦਿੰਦੇ ਹਾਂ ਜੀ ਸ਼ੀਮੈਕਸ। ਇਹ ਮੈਡੀਸਿਨ ਦਾ ਕੰਬੀਨੇਸ਼ਨ ਹੁੰਦਾ ਹੈ। ਕੰਚਨ ਉਹਨਾਂ ਨੂੰ ਪਹਿਲੇ ਮਹੀਨੇ ਤੋਂ ਹੀ ਲਾ ਦਿੱਤਾ ਸੀਗਾ ਤੇ ਤੀਜੇ ਮਹੀਨੇ ਬਾਅਦ ਤਾਂ ਮੈਨੂੰ ਆਪ ਲਿਖ ਕੇ ਗਏ ਨਾ, ਤੁਸੀਂ ਹੁਣੇ ਪੜ੍ਹਿਆ ਕਿ more than 85% my problems are resolved, ਹੈ ਨਾ? ਜਾਂ ਟਿਊਬ ਦੇ ਕਾਰਨ ਉਹਨਾਂ ਦਾ ਕੋਈ ਵੀ ਹੋਰ ਅੰਗ, ਰਿਪਰੋਡਕਟਿਵ ਆਰਗਨ ਜਿਹੜਾ ਹੈ ਉਹ ਇੰਪਿਓਰ ਹੋਇਆ ਪਿਆ, ਦੂਸ਼ਿਤ ਹੋਇਆ ਪਿਆ, ਤਾਂ ਉਹ ਇਹਨਾਂ ਚਾਰਾਂ ਦਾ ਫਾਰਮੂਲਾ ਇਹ ਸਪੈਸ਼ਲ ਹੈਗਾ ਟਿਊਬ ਬਲੋਕੇਜ ਵਾਸਤੇ। ਟਿਊਬ ਬਲੋਕੇਜ ਜਿਹਦੀ ਹੈਗੀ ਹੈ ਸਰ, ਉਹ ਇਹ ਘਰੇ ਬਣਾ ਕੇ ਸਵੇਰੇ ਸ਼ਾਮ ਲੈਣ। ਇਹ ਕਵਾਂਗੇ ਮੇਰੇ ਨਾਲ ਫੋਨ ਤੇ ਗੱਲ ਕਰੋ, ਐਡਰੈਸ ਦੀ ਵੀ ਲੋੜ ਨਾ ਪਵੇ, ਕਿਉਂਕਿ ਮੇਰੇ ਬੜੇ ਪੇਸ਼ੈਂਟ ਸਰ ਫੋਰਨ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਮੇਰੇ ਨਾਲ ਫੋਨ ਤੇ ਗੱਲ ਕਰਕੇ ਸਾਈਕੋਲੋਜੀਕਲੀ ਪੋਜ਼ਿਟਿਵ ਕਰੀਦਾ ਪੇਸ਼ੈਂਟ ਨੂੰ, ਕੁਝ ਹੋਮ ਰੈਮੇਡੀਜ਼ ਦੇਈਦੀਆਂ ਹੈਗੀਆਂ।
ਜੇਕਰ ਦਿਨੇ 2, 4, 5 ਮਿੰਟ ਤੁਹਾਡੇ ਉੱਤੇ ਸੂਰਜ ਦੀਆਂ ਕਿਰਨਾਂ ਨਹੀਂ ਪੈਂਦੀਆਂ ਤੇ ਰਾਤ ਨੂੰ ਸੌਣ ਲੱਗੇ ਤੁਸੀਂ ਛੋਟੀ ਬੱਤੀ, ਛੋਟਾ ਬਲਬ ਕਮਰੇ ਦੇ ਵਿੱਚ ਜਗਾ ਕੇ ਸੌਂਦੇ ਹੋ, ਤਾਂ ਅੱਜ ਇਹ ਵੀਡੀਓ ਅਸੀਂ ਤੁਹਾਡੇ ਲਈ ਬਣਾ ਰਹੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਕੋਲ। ਅੱਜ ਸਮਝਾਂਗੇ ਕਿ ਸੂਰਜ ਦੀਆਂ ਕਿਰਨਾਂ ਨਾ ਲੈਣ ਵਾਲੀਆਂ ਭੈਣਾਂ ਦਾ ਕੀ ਹਾਲ ਹੁੰਦਾ ਹੈ ਤੇ ਜਿਹੜੀਆਂ ਭੈਣਾਂ ਰਾਤ ਨੂੰ ਸੌਣ ਵੇਲੇ ਛੋਟੀ ਬੱਤੀ ਜਗਾ ਕੇ ਸੌਂਦੀਆਂ ਨੇ, ਉਹਦਾ ਕੀ ਨੁਕਸਾਨ ਹੈ।
ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਵਾਂ ਸਾਲ ਉਹਨਾਂ ਨੂੰ 2026 ਮੁਬਾਰਕ। ਵੈਸੇ ਤਾਂ ਸਰ ਸਾਡਾ 2025 ਵੀ ਬਹੁਤ ਵਧੀਆ ਰਿਹਾ।
ਮੁਬਾਰਕ ਹੀ ਗਿਆ ਜੀ ਸਾਡਾ।
ਜੀ, ਮੁਬਾਰਕਾਂ ਹੀ ਗਈਆਂ ਸਰ। ਜੇ ਮੈਂ ਜ਼ਿਆਦਾ ਨਾ ਕਵਾਂ ਤਾਂ ਮੈਂ ਐਕਿਊਰੇਟ ਦੱਸਾਂ ਨਾ ਸਰ, 2025 ਦੇ ਵਿੱਚ ਮੇਰੇ 500 ਤੋਂ 600 ਦੇ ਬਿਟਵੀਨ ਕੇਸ ਪੋਜ਼ਿਟਿਵ ਗਏ ਹੈ ਤੇ ਅੱਜ ਮੇਰੇ ਵੱਲੋਂ ਉਹਨਾਂ ਨੂੰ ਸਪੈਸ਼ਲ ਮੁਬਾਰਕਾਂ ਜਿਹੜੀਆਂ ਪ੍ਰੈਗਨੈਂਟ ਹੋ ਚੁੱਕੀਆਂ ਜਾਂ ਜਿਨ੍ਹਾਂ ਦੀ ਗੋਦੀ ਵਿੱਚ ਬੱਚੇ ਹੈ। ਤੇ ਹੁਣ ਲੇਟੈਸਟ ਇੱਕ ਮੇਰੀ ਖਬਰ ਆ ਪਿਛਲੇ ਹਫਤੇ ਦੀ, ਤੁਸੀਂ ਜਿਸ ਹਫਤੇ ਆਉਂਦੇ ਹੋ ਹਰ ਹਫਤੇ ਤੁਹਾਨੂੰ ਪਤਾ ਹੀ ਹੈ ਸਰ, ਕੋਈ ਨਾ ਕੋਈ ਮਿਰੈਕਲ ਆਪਣੇ ਕੋਲ।
ਇਸੇ ਕਰਕੇ ਤਾਂ ਮੈਂ ਆਉਂਦੇ ਸਾਰ ਤੁਹਾਨੂੰ ਪੁੱਛਦਾ ਜੀ ਕਿ ਹਰਮੀਤ ਜੀ, ਇਸ ਹਫਤੇ ਦਾ ਕੀ ਮਿਰੈਕਲ ਹੈਗਾ?
ਹੁਣ ਸਾਨੂੰ ਵੀ ਹੈਬਿਟ ਬਣ ਗਈ ਹੋਈ ਹੈ ਵੀ ਆਂਦੇ ਪੁੱਛਦੇ ਹੋ ਕਿ ਮੈਡਮ ਕੋਈ ਹੋਰ ਰਿਪੋਰਟ। ਤੇ ਸਰ ਅੱਜ ਅਸੀਂ ਜਿਸ ਦੀ ਰਿਪੋਰਟ ਡਿਸਕਸ ਕਰਨ ਵਾਲੇ ਹਾਂ ਤੇ ਉਹ ਮੈਡਮ ਆਪ ਵੀ ਬਹੁਤ ਖੁਸ਼ ਹੈ ਔਰ ਉਹਦੇ ਪੈਰੈਂਟਸ ਵੀ ਬਹੁਤ ਜ਼ਿਆਦਾ ਖੁਸ਼ ਹੈ। ਤੇ ਮੈਂ ਹੋਰ ਵੀ ਪੇਸ਼ੈਂਟ
ਖੁਸ਼ੀ ਦੇ ਹੰਝੂ ਵਹਾ ਕੇ ਗਏ ਨੇ ਜੀ ਇੱਥੇ।
ਹਾਂ ਸਰ, ਉਹ ਖੁਸ਼ੀ ਦੇ ਹੰਝੂ ਸੀਗੇ ਉਹਨਾਂ ਦੇ ਮੰਮੀ ਪਾਪਾ ਦੇ, ਜਿਨ੍ਹਾਂ ਨੂੰ ਕਿ ਐਲੋਪੈਥੀ ਡਾਕਟਰਸ ਨੇ ਸਾਫ਼ ਕਹਿ ਦਿੱਤਾ ਹੋਇਆ ਸੀਗਾ ਕਿ ਤੁਹਾਡੀ ਕੁੱਖ 'ਚ ਬੱਚਾ ਨਹੀਂ ਹੋ ਸਕਦਾਗਾ।
ਕਾਰਨ ਜੀ?
ਸਰ ਉਹਦੇ ਰੀਜ਼ਨਸ ਕਾਫੀ ਸੀਗੇ। ਜੇ ਮੈਂ ਉਹਨਾਂ ਦੀ ਕਾਰਨਾਂ ਦੀ ਗੱਲ ਕਰਾਂ ਤੇ ਸਰ ਉਹਨਾਂ ਕਾਰਨਾਂ ਨੂੰ ਵੇਖਦਿਆਂ ਤੇ ਮੈਨੂੰ ਵੀ ਲੱਗਦਾ ਹੈ ਕਿ ਇਹ ਮੇਰੇ ਹੱਥੋਂ ਵਾਕਈ ਕੋਈ ਨਾ ਕੋਈ ਮਿਰੈਕਲ ਹੋਇਆ। ਅਸੀਂ ਕਹਿੰਦੇ ਆ ਨਾ ਦਵਾ ਤੇ ਦੁਆ, ਦੁਆ ਉਹ ਵਾਹਿਗੁਰੂ ਦੀ ਕੰਮ ਆਉਂਦੀ ਆਉਂਦੀ ਹੈ ਸਰ। ਜੇ ਹੁਣ ਅਸੀਂ ਗੱਲ ਕਰੀਏ ਉਹਦੀਆਂ ਪ੍ਰੋਬਲਮ ਸਰ ਮੇਰੇ ਕੋਲ ਨੋਟ ਡਾਊਨ ਹੈ। ਉਸ ਪੇਸ਼ੈਂਟ ਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ ਸੀ ਕਿਉਂਕਿ ਉਹਦੇ ਯੂਟਰਸ ਦੀ।
ਕਿੰਨੇ ਸਾਲ ਤੋਂ ਜੀ?
ਸਰ ਪਿਛਲੇ 10 ਸਾਲਾਂ ਤੋਂ।
ਤੇ ਉਹ ਉਹਨਾਂ ਦੇ ਮਾਪੇ ਤਾਂ ਕਹਿ ਰਹੇ ਸੀ ਕਿ ਦੋ ਵਾਰ IVF ਵੀ ਲੈ ਲਿਆ।
ਬਿਲਕੁਲ ਸਰ, ਤੁਸੀਂ ਸਹੀ ਸੁਣਿਆ। ਉਹ IVF ਵੀ ਕਰਾ ਕੇ ਹਾਰ ਚੁੱਕੀ ਹੋਈ ਸੀਗੀ ਤੇ IUI ਵੀ ਕਰਾ ਕੇ ਹਾਰ ਚੁੱਕੀ ਸੀ ਔਰ ਉਸ ਦੀ ਯੂਟਰਸ ਦੀ ਲਾਈਨਿੰਗ ਪਤਲੀ ਸੀ। ਹੋਰ ਤਾਂ ਹੋਰ ਸਰ AMH 0.2, ਜੋ ਕਿ ਐਲੋਪੈਥੀ ਸਾਫ਼ ਹੀ ਮਨਾ ਕਰਦੇ ਡਾਕਟਰਸ ਕਿ ਤੁਹਾਡੇ ਐਗਸ ਨਹੀਂ ਬਣਦੇ। ਔਰ ਹੋਰ ਸਭ ਤੋਂ ਵੱਡੀ ਗੱਲ ਸਰ, ਲੈਪਰੋਸਕੋਪੀ ਉਹਨਾਂ ਦੀ ਹੋ ਚੁੱਕੀ ਹੋਈ ਸੀਗੀ। ਲੈਪਰੋਸਕੋਪੀ ਕਿਉਂ ਹੋਈ ਸੀ? ਕਿਉਂਕਿ ਉਹਨਾਂ ਨੂੰ ਐਂਡੋਮੈਟਰੀਓਸਿਸ ਦੀ ਪ੍ਰੋਬਲਮ ਸੀ, ਜਿਹੜੀ ਕਿ ਬਹੁਤ ਕ੍ਰਿਟੀਕਲ ਪ੍ਰੋਬਲਮ ਹੁੰਦੀ ਹੈ। ਐਂਡੋਮੈਟਰੀਓਸਿਸ ਦੀ ਪ੍ਰੋਬਲਮ ਸਰਜਰੀ ਹੋਣ ਬਾਅਦ ਉਹਨਾਂ ਦੀ ਇੱਕ ਟਿਊਬ ਡਾਕਟਰਾਂ ਨੇ ਕੱਢਤੀ ਹੋਈ ਸੀਗੀ।
ਕੱਢਤੀ ਸੀ ਜੀ?
ਇੱਕ ਟਿਊਬ ਰਿਮੂਵ ਕਰ ਦਿੱਤੀ ਹੋਈ ਸੀਗੀ।
ਓਹੋ, ਅੱਛਾ। ਤੇ ਫਿਰ ਤੁਸੀਂ ਉਹ ਤਾਂ ਕਨਸੀਵਿੰਗ ਦੀ ਗੱਲ ਕਰ ਰਹੇ ਸੀ, ਮਤਲਬ ਇੱਕ ਟਿਊਬ ਦੇ ਨਾਲ, ਮਤਲਬ ਫਲੋਪੀਅਨਸ ਟਿਊਬ ਜਿਹੜੀਆਂ ਹੁੰਦੀਆਂ ਨੇ ਸਾਡੀਆਂ ਭੈਣਾਂ ਦੇ ਵਿੱਚ ਕੁਦਰਤ ਨੇ ਜਿਹੜੀਆਂ ਬਖਸ਼ੀਆਂ ਹੋਈਆਂ ਨੇ, ਇੱਕ ਟਿਊਬ ਉਹਨਾਂ ਦੀ ਰਿਮੂਵ ਕਰ ਦਿੱਤੀ ਤੇ ਇੱਕ ਟਿਊਬ ਨਾਲ ਪ੍ਰੈਗਨੈਂਸੀ ਹੋ ਗਈ।
ਸਰ ਮੇਰੇ ਕੋਲ ਇਕੱਲਾ ਇਹੀ ਕੇਸ ਨਹੀਂ, ਮੈਨੂੰ ਬਹੁਤ ਖੁਸ਼ੀ ਹੈ ਸਰ। ਮੇਰੇ ਕੋਲ ਨਾ ਇੱਕ USA ਦੇ MD gynae doctor ਸੀਗੇ ਸਰ, ਮੈਨੂੰ ਹੁਣੇ ਯਾਦ ਆ ਗਿਆ, USA ਦੇ MD gynae, ਤੇ ਉਹਨਾਂ ਨੇ ਆਪਣੀ ਮਿਸਿਸ ਦੀ ਟਿਊਬ ਖੁਦ ਰਿਮੂਵ ਕੀਤੀ ਹੋਈ ਸੀਗੀ।
USA ਦੇ।
ਤੇ ਇੱਕ ਟਿਊਬ ਸੀ ਉਹਨਾਂ ਦੀ ਮਿਸਿਸ ਦੀ ਔਰ ਉਹਨਾਂ ਨੂੰ ਯੂਟਰਸ ਕੈਂਸਰ ਦੀ ਪ੍ਰੋਬਲਮ ਸੀਗੀ ਉਹਨਾਂ ਦੀ ਮਿਸਿਸ ਨੂੰ। ਤੇ ਫਿਰ ਉਹਨਾਂ ਦਾ ਫੋਨ ਆਂਦਾ ਕਿ ਮੈਡਮ ਵੀ ਮੈਂ ਇਦਾਂ ਕਰਕੇ ਮੇਰੀ ਮਿਸਿਸ ਦੀ ਟਿਊਬ ਮੈਂ ਆਪ ਹੀ ਕੱਢੀ ਹੈ, ਹੁਣ ਯੂਟਰਸ ਕੈਂਸਰ ਹੈ, ਕੀ ਤੁਹਾਡੇ ਕੋਲ ਕੋਈ ਟ੍ਰੀਟਮੈਂਟ ਹੈ? ਸਰ, ਯੂਟਰਸ ਕੈਂਸਰ ਦਾ ਵੀ ਮੈਂ ਟ੍ਰੀਟਮੈਂਟ 2 ਮਹੀਨਿਆਂ ਦੇ ਵਿੱਚ ਅਸੀਂ ਕੀਤਾ ਉਹਨਾਂ ਦਾ। ਉਸ ਤੋਂ ਬਾਅਦ ਲੱਕਲੀ ਉਹਨਾਂ ਦਾ ਮਾਈਂਡ ਬਣ ਗਿਆ ਤੇ ਕਹਿੰਦੇ ਮੈਡਮ ਬਈ ਅਸੀਂ ਟਰਾਈ ਕਰੀਏ ਤੇ ਕਨਸੀਵ ਵੀ ਹੋ ਸਕਦਾ, ਕਿਉਂਕਿ ਏਜ ਉਹਨਾਂ ਦੀ 52 ਸੀ ਸਰ ਤੇ 48 ਸੀਗੀ ਉਹਦੀ ਮਿਸਿਸ ਦੀ। ਸਰ, ਉਹਨਾਂ ਨੂੰ ਅਸੀਂ ਕਿਹਾ ਕਿ ਦੇਖੋ ਟਰਾਈ ਕਰਦੇ ਹਾਂ ਆਪਾਂ, ਤੇ ਅਸੀਂ ਹਮੇਸ਼ਾ ਹੀ ਕਹਿੰਦੇ ਕਿ ਮਨ ਜੀਤੇ ਜਗ ਜੀਤ, ਜੇ ਅਸੀਂ ਆਪਣੇ ਮਨ ਤੇ ਕਾਬੂ ਪਾ ਲਿਆ ਤਾਂ ਅਸੀਂ ਜੋ ਸੋਚਾਂਗੇ ਅਸੀਂ ਉਹ ਕਰ ਸਕਦੇ ਹਾਂ। ਸਰ, ਉਹਨਾਂ ਦੇ ਕੋਲ ਅੱਜ ਬॉय ਬੇਬੀ ਹੈ, ਉਹ ਵੀ ਸਿੰਗਲ ਟਿਊਬ। ਤੇ ਅੱਜ ਜਿਹੜਾ ਪੇਸ਼ੈਂਟ ਦੀ ਅਸੀਂ ਗੱਲ ਕਰ ਰਹੇ ਹਾਂ, ਇਹਦੀ ਵੀ ਪ੍ਰੈਗਨੈਂਸੀ ਦੀ ਰਿਪੋਰਟ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਤੁਹਾਡੇ ਕੋਲ ਹੀ ਪਈ ਹੈ ਸਰ। ਆਪਾਂ ਪਹਿਲਾਂ ਇਹੀ ਡਿਸਕਸ ਕਰ ਰਹੀਏ, ਨਵੇਂ ਸਾਲ 'ਚ ਨਵੀਆਂ ਮੁਬਾਰਕਾਂ ਆਪਾਂ ਪੇਸ਼ੈਂਟ ਨੂੰ ਵੀ ਦਈਏ। ਇਹ ਪੇਸ਼ੈਂਟ ਹੈ।
ਇਹ ਕਿਹੜੀ ਰਿਪੋਰਟ ਹੈ ਜੀ? ਬੀਟਾ HCG, ਇਹ ਕੀ ਹੁੰਦਾ ਜੀ?
Sir, ਬੀਟਾ HCG pregnancy test ਹੁੰਦਾ, ਉਹ ਇਹਨਾਂ ਦਾ ਪੋਜ਼ਿਟਿਵ ਆਇਆ। ਤੇ ਇਸ ਤੋਂ ਪਹਿਲਾਂ ਉਹਨਾਂ ਨੇ ਆਪਣੇ ਕੋਲ ਟ੍ਰੀਟਮੈਂਟ ਦੇਖੋ ਕਦੋਂ ਸ਼ੁਰੂ ਕੀਤਾ ਸੀਗਾ ਤਾਂ ਕਿਹੜੇ ਕਿਹੜੇ ਟਾਈਮ ਤੋਂ ਕੀ ਮਹਿਸੂਸ ਕਰਦੇ ਰਹੇ, ਉਹ ਸਰ ਜਰਾ ਤੁਸੀਂ ਦੱਸੋ ਦਰਸ਼ਕਾਂ ਨੂੰ ਸਰ।
ਅਸੀਂ ਪ੍ਰਾਈਵੇਸੀ ਦਾ ਧਿਆਨ ਰੱਖਦੇ ਹੋਏ ਹਮੇਸ਼ਾ ਦੀ ਤਰ੍ਹਾਂ ਪਹਿਲਾਂ ਪ੍ਰੋਬਲਮ ਸਾਡੀ ਭੈਣ ਨੇ ਦੱਸੀ ਹੋਈ ਹੈ ਕਿ ਉਹਨੂੰ ਇਨਫਰਟੀਲਿਟੀ ਸੀ ਔਰ ਉਸ ਤੋਂ ਬਾਅਦ ਐਂਡੋਮੈਟਰੀਓਸਿਸ, ਪੇਨਫੁਲ ਪੀਰੀਅਡ ਔਰ ਵੀਕਨੈਸ। ਔਰ ਇਸ ਤੋਂ ਬਾਅਦ ਉਹਨਾਂ ਦੇ ਜਿਹੜੇ ਕਮੈਂਟ ਹੈਗੇ ਨੇ ਉਹ ਵੀ ਮੈਂ ਹੁਣ ਤੁਹਾਨੂੰ ਪੜ੍ਹ ਕੇ ਸੁਣਾਣਾ। Within 3 month of consumption of medicine, pain during periods reduced almost 80%, improvement in weakness, overall good effort. ਇਹ ਜਿਹੜੀ ਰਿਪੋਰਟ ਹੈਗੀ ਹੈ, ਇਹ ਉਸ ਸਾਡੀ ਭੈਣ ਦੀ ਰਿਪੋਰਟ ਹੈਗੀ ਹੈ ਜਿਹਨੂੰ ਅੱਜ ਇੱਕ ਟਿਊਬ ਦੇ ਨਾਲ ਕਨਸੀਵ ਹੋ ਚੁੱਕਿਆ। ਤੇ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਸੀਂ ਦੱਸਦੇ ਹਾਂ ਨਾਲ ਹੀ, ਇਹ ਜਿਹੜਾ ਉਹਨਾਂ ਦਾ ਅਗਲੀ ਜਿਹੜੀ ਹੈਗੀ ਸੀ ਲਾਸਟ ਅਪਡੇਟ ਹੈਗੀ ਹੈ ਜਿਹੜੀ 29/12/2025 ਨੂੰ। ਇਹ ਜਿਹੜੇ ਰਿਵਿਊ ਹੈਗੇ ਨੇ ਇਹ ਉਹਨਾਂ ਦੇ ਮਾਪੇ ਦੇ ਨੇ, ਉਹਨਾਂ ਦੇ ਮਾਪੇ ਲਿਖ ਕੇ ਦੇ ਕੇ ਗਏ ਨੇ ਜੀ, ਜਿਹੜੇ ਖੁਸ਼ੀ ਦੇ ਹੰਝੂ ਵਹਾ ਰਹੇ ਸੀ।
ਹਾਂਜੀ, ਉਹ ਆਏ ਤਾਂ ਬਾਕੀ ਸਰ ਜਦੋਂ ਡਾਕਟਰ ਨੇ ਉਹਨਾਂ ਨੂੰ ਇਹ ਕਹਿਤਾ ਹੋਇਆ ਸੀਗਾ ਵੀ ਸਿਰਫ ਤੁਹਾਡੀ ਬੱਚੀ ਠੀਕ ਆ, ਇਹ ਤੁਸੀਂ ਸ਼ੁਕਰ ਕਰੋ, ਕਿਉਂਕਿ ਉਹਦੇ ਇੰਨੇ ਆਪਰੇਟ ਹੋ ਚੁੱਕੇ ਸੀਗੇ, ਬੱਚਾ ਬਹੁਤ ਮੁਸ਼ਕਿਲ ਹੈ। ਤਾਂ ਸਰ ਤੁਸੀਂ ਸਮਝ ਸਕਦੇ ਹੋ ਉਸ ਟਾਈਮ ਤਾਂ ਸਿਰਫ ਉਹ ਸੋਚਦੇ ਸੀ ਕਿ ਸਾਡੇ ਬੱਚੇ ਦੋਨੋਂ, ਈਵਨ ਉਹਦੇ ਹਸਬੰਡ ਵੀ ਬੜਾ ਪੋਜ਼ਿਟਿਵ ਹੋ ਗਏ ਸੀਗੇ ਕਿ ਹਾਂ ਬੇਟ ਤੂੰ ਠੀਕ ਹੈਗੀ ਹੈ ਨਾ, ਮੈਨੂੰ ਇਹੀ ਚਾਹੀਦਾ ਕਿ ਅਸੀਂ ਦੋਨੋਂ ਠੀਕ ਰਹੀਏ।
ਇਹ ਵੀ ਤੁਹਾਨੂੰ ਅਸੀਂ ਦੱਸਾਂਗੇ ਕਿ ਕੀ ਲਿਖ ਕੇ ਗਏ ਨੇ ਉਹਨਾਂ ਦੇ ਮਾਪੇ। ਬਹੁਤ ਸੋਹਣੀਆਂ ਲਾਈਨਾਂ ਲਿਖ ਕੇ ਗਏ ਨੇ ਪ੍ਰੇਮ ayurveda ਵਾਸਤੇ, ਖਾਸ ਕਰਕੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਦੇ ਬਿਹੇਵ ਬਾਬਤ ਅਸੀਂ ਕਹਿ ਲਈਏ ਔਰ ਇਹਨਾਂ ਦੇ ਵੇ ਆਫ ਟ੍ਰੀਟਮੈਂਟ ਬਾਬਤ। ਅੱਛਾ, ਸਾਡੀ ਜਿਹੜੀ ਭੈਣ ਹੈਗੀ ਹੈ ਬੈਂਗਲੌਰ ਦੀ, ਸਾਬਕਾ ਮੈਨੇਜਰ ਬੈਂਕ ਦੇ ਵਿੱਚ ਹੈਗੇ ਸੀ ਉਹ, ਤੇ ਸਾਬਕਾ ਇਸ ਕਰਕੇ ਕਹਾਂਗੇ ਕਿਉਂਕਿ ਆਪਣੇ ਚੱਕਰਾਂ 'ਚ, ਸਿਹਤ ਦੇ ਚੱਕਰਾਂ 'ਚ ਉਹਨਾਂ ਨੂੰ ਜੌਬ ਵੀ ਛੱਡਣੀ ਪਈ। ਤੇ ਕਿਸ ਪੋਜੀਸ਼ਨ 'ਚ ਆਏ ਸੀ ਤੁਹਾਡੇ ਕੋਲ? ਮਤਲਬ ਜਿਹੜੀ ਮਾਂ-ਬਾਪ ਨੇ ਦੱਸੀ ਸੀ।
ਹੁਣ ਜਦੋਂ ਮਾਂ-ਬਾਪ ਨੇ ਦੱਸੀ, ਜਦੋਂ ਪ੍ਰੈਗਨੈਂਸੀ ਪੋਜ਼ਿਟਿਵ ਦੀ ਰਿਪੋਰਟ ਲੈ ਕੇ ਆਏ ਵੀ ਹਾਂ, ਸਾਡੀ ਬੱਚੀ ਦਾ ਕੰਮ ਬਣ ਗਿਆ, ਪ੍ਰੈਗਨੈਂਟ ਹੋ ਗਈ ਹੈ। ਸਰ, ਮੈਂ ਤੁਹਾਨੂੰ ਲਾਈਵ ਦਿਖਾ ਦਿੰਦੀ ਹਾਂ, ਮੈਂ ਕੱਢਿਆ, ਜਦੋਂ ਉਹਨਾਂ ਨੇ ਮੇਰੇ ਕੋਲ ਰਿਪੋਰਟ ਮੈਨੂੰ ਦਿੱਤੀ ਨਾ ਸਰ, ਤੇ ਮੈਂ ਖੁਦ ਹੈਰਾਨ ਸੀ। ਉਹ ਸ਼ੀ ਵਾਸ ਟੂ ਹੈਪੀ, ਮਤਲਬ ਉਹ ਲੇਡੀ ਬਹੁਤ ਜ਼ਿਆਦਾ ਖੁਸ਼ ਸੀ। ਉਹਨਾਂ ਨੇ ਇੱਕ ਐਕਸਪਲੇਨ ਕੀਤਾ ਸਾਨੂੰ, ਆ ਦਿਖਾਓ ਸਰ ਜਰਾ ਕਿ ਦੇਖੋ, ਇਸ ਤਰੀਕੇ ਉਹਨਾਂ ਨੇ ਨਾ ਮਤਲਬ ਗੁਲਦਸਤਿਆਂ ਦੇ ਵਿੱਚ ਗੁਲਦਸਤਾ ਹੀ ਪਾਇਆ। ਮੈਂ ਕਹਿੰਦੀ ਨਾ ਬੀ ਤੋਂ ਬੀ, ਇਹ ਗੁਲਦਸਤਿਆਂ ਵਿੱਚ ਗੁਲਦਸਤਾ। ਸਰ, ਸਾਨੂੰ ਬਹੁਤ ਜ਼ਿਆਦਾ, ਮਤਲਬ ਕਹਿਣ ਦਾ ਇਹ ਪੇਸ਼ੈਂਟ ਤੇ ਨਾਰਾਜ਼।
ਉਹਨਾਂ ਨੇ ਤੁਹਾਨੂੰ ਜਦੋਂ ਫੋਟੋ ਭੇਜੀ ਹੈ ਤੇ ਇਸ ਤਰ੍ਹਾਂ ਆਪਣੀ ਜਿਹੜੀ ਸਟ੍ਰਿਪ ਹੈਗੀ ਹੈ ਉਹ ਸਜਾ ਕੇ ਭੇਜੀ?
ਸਰ, ਸਜਾ ਕੇ।
ਇਸ ਤੋਂ ਇਮੋਸ਼ਨਸ ਦਾ ਪਤਾ ਲੱਗਦਾ।
ਇਸ ਤੋਂ ਪੇਸ਼ੈਂਟ ਦੀ ਇਮੋਸ਼ਨ ਦਾ ਪਤਾ ਲੱਗਦਾ। ਇਹ ਤਾਂ ਪੇਸ਼ੈਂਟ ਦੀ ਇਮੋਸ਼ਨ ਹੈ, ਪਰ ਜਦੋਂ ਉਹਦੇ ਪੇਰੈਂਟਸ ਆਏ ਸੀਗੇ ਸਰ, ਉਹ ਖੁਸ਼ੀ ਚ ਰੋਂਦੇ ਆਏ, ਉਹਦੇ ਮਦਰ, ਕਿਉਂਕਿ ਉਹ ਕੁਝ ਬੋਲ ਹੀ ਨਹੀਂ ਪਾ ਰਹੇ ਸੀ। ਜਦੋਂ ਮੇਰੇ ਕੋਲ ਆਫਿਸ ਚ ਆਏ ਤਾਂ ਉਹ ਸ਼ੀ ਵਾਸ ਜਸਟ ਵੀਪਿੰਗ, ਤੇ ਮੈਂ ਕਿਹਾ ਵੀ ਤੁਸੀਂ ਤਾਂ ਮੈਨੂੰ ਵੀ ਰਵਾਉਂਗੇ, ਮੈਨੂੰ ਲੱਗਦਾ ਖੁਸ਼ੀ ਦੇ ਆਂਸੂ ਮੇਰੇ ਵੀ ਆਉਣਗੇ। ਸਰ, ਅਸੀਂ ਫਿਰ ਸੈਲੀਬ੍ਰੇਟ ਵੀ ਕੀਤਾ, ਚੈਰਿਸ਼ ਵੀ ਕੀਤੀਆਂ ਤੇ ਉਹ ਵਾਹਿਗੁਰੂ ਦਾ ਸ਼ੁਕਰ ਵੀ ਕੀਤਾ।
ਚਲੋ, ਵਾਹਿਗੁਰੂ ਦਾ ਸ਼ੁਕਰ ਹੈ ਜੀ।
ਤੇ ਸਾਨੂੰ ਬਹੁਤ ਜ਼ਿਆਦਾ ਸਰ, ਇਹ ਉਨ ਪੇਸ਼ੈਂਟ ਲਈ ਨਹੀਂ, ਮੇਰੇ ਲਈ ਵੀ ਬਹੁਤ ਵੱਡਾ ਮਿਰੈਕਲ ਹੈ ਸਿੰਗਲ ਟਿਊਬ ਦੇ ਵਿੱਚ ਔਰ AMH 0.2 ਚ ਕਨਸੀਵ ਹੋਣਾ।
ਜੀ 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 ਸੋ ਤੁਸੀਂ ਇਹ ਦੇਖੋ, ਇੱਕ ਵਾਰ ਮੈਂ ਤੁਹਾਨੂੰ ਫੋਟੋ ਦਿਖਾ ਦਿੰਦੇ ਆ, ਤੇ ਜੇਕਰ ਤੁਸੀਂ ਚਾਹੁੰਦੇ ਵੀ ਤੁਸੀਂ ਵੀ ਹਰਮੀਤ ਜੀ ਨਾਲ ਇਸੇ ਤਰੀਕੇ ਦੀ ਫੋਟੋ ਹੈਗੀ ਨੇ। ਇਹ ਸਾਡੀ ਭੈਣ ਪਿਛਲੇ 10 ਸਾਲ ਤੋਂ ਉਡੀਕ ਰਹੀ ਸੀ। ਦੋ ਵਾਰ IVF ਇਹਨਾਂ ਨੇ ਕਰਵਾ ਲਿਆ ਸੀ, ਇੱਕ ਜਿਹੜੀ ਇਹਨਾਂ ਦੀ ਫਲੋਪੀਅਨ ਟਿਊਬ ਹੈਗੀ ਹੈ ਉਹ ਰਿਮੂਵ ਕਰ ਚੁੱਕੇ ਸੀ ਡਾਕਟਰ, ਤੇ ਕਹਿ ਦਿੱਤਾ ਸੀ ਕਿ ਤੁਸੀਂ ਖੁਦ ਮਾਂ ਬਿਲਕੁਲ ਨਹੀਂ ਬਣ ਸਕਦੇ, ਤੁਹਾਨੂੰ ਸਰੋਗੇਸੀ ਜਿਹੜੀ ਹੈਗੀ ਹੈ ਉਹ ਕਰਵਾਉਣੀ ਪੈ ਸਕਦੀ ਹੈ। ਪਰ ਅਚਾਨਕ ਹਰਮੀਤ ਜੀ ਨਾਲ ਮੇਲ ਹੋਇਆ ਤੇ ਅੱਜ ਇਹ ਫੋਟੋ ਹੈਗੀ ਹੈ। ਦੇਖੋ ਤੁਸੀਂ, ਆਪਣੇ ਆਪ ਦੇ ਵਿੱਚ ਬਹੁਤ ਸਾਰੀਆਂ ਇਹ ਤਸਵੀਰਾਂ ਸਾਡੇ ਕਹਿਣ ਤੋਂ ਇਲਾਵਾ ਹੀ ਮੈਮ, ਕਿਉਂਕਿ ਮੈਨੂੰ ਲੱਗਦਾ ਕਿ ਇੱਕ ਫੋਟੋ 10,000 ਸ਼ਬਦਾਂ ਦਾ ਮੁਕਾਬਲਾ ਕਰ ਰਹੀ ਹੈ ਇਸ ਵੇਲੇ।
ਸਰ, ਬਿਲਕੁਲ ਕਰ ਰਹੀ, ਕਿਉਂਕਿ ਜਿੱਥੇ ਅਸੀਂ ਨਾ ਸਰ ਐਕਚੁਅਲੀ ਪ੍ਰੇਮ ayurveda ਕਲੀਨਿਕ ਤੋਂ ਜਦ ਕੋਈ ਆਂਦਾ ਹੈ, ਜਿੱਥੋਂ ਇੱਕ ਐਲੋਪੈਥੀ ਤੇ IVF treatment ਉਹਨਾਂ ਦੀ ਉਮੀਦ ਨੂੰ ਖਤਮ ਕਰਦੇ ਹੈ ਨਾ, ਅਸੀਂ ਉੱਥੋਂ ਸ਼ੁਰੂ ਕਰਦੇ ਹਾਂ।
ਜੀ, ਕੀ ਬਾਤ ਹੈ, ਕੀ ਬਾਤ ਹੈ। ਜੀ ਜੀ ਲਓ ਹੁਣ ਤੁਹਾਨੂੰ ਅਸੀਂ ਜਿਹੜਾ ਦੀਪਿਕਾ ਦੇ ਪੇਰੈਂਟਸ ਦੀਆਂ ਭਾਵਨਾਵਾਂ ਨੇ ਉਹ ਵੀ ਕਾਗਜ਼ ਤੇ ਉਤਾਰ ਕੇ ਗਏ ਨੇ। ਮੈਨੂੰ ਲੱਗਦਾ ਕਿ ਸ਼ਬਦ ਥੋੜੇ ਨੇ ਔਰ ਫਿਰ ਵੀ ਉਹਨਾਂ ਨੇ ਲਿਖਿਆ ਕਿ thanks ma'am, ma'am ਸ਼ੁਕਰੀਆ, ਕਨਸੀਵ ਵਿਦ your medicine, ਤੁਹਾਡੀ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਸਾਨੂੰ ਕਨਸੀਵ ਹੋਇਆ ਆਫਟਰ 10 ਇਅਰ, 10 ਸਾਲ ਬਾਅਦ ਸਾਨੂੰ ਜਿਹੜਾ ਕਨਸੀਵ ਹੋਇਆ। ਟੇਕਨ IVF, ਮਤਲਬ IVF ਉਹ ਲੈ ਚੁੱਕੇ ਸੀ ਔਰ ਐਂਡੋਮੈਟਰੀਓਸਿਸ ਦੀ ਜਿਹੜੀ ਪ੍ਰੋਬਲਮ ਸੀ ਉਹਨਾਂ ਨੂੰ, ਥਿਕ ਸੀ ਉਹਨਾਂ ਦੀ, ਬਟ ਕਨਸੀਵ ਵਿਦਇਨ 4 ਮੰਥ। ਕਿਆ ਬਾਤ ਹੈ ਮੈਮ। ਉਹਨਾਂ ਨੇ ਕਿਹਾ ਕਿ ਐਂਡੋਮੈਟਰੀਓਸਿਸ ਦੀ ਪ੍ਰੋਬਲਮ ਸੀ ਉਹਨਾਂ ਨੂੰ ਤੇ 4 ਮਹੀਨਿਆਂ ਚੋਂ ਕਨਸੀਵ ਕਰ ਗਏ। As ਮੈਰੀਕਲ, ਉਹੀ ਗੱਲ ਇਹਨਾਂ ਨੇ ਵੀ ਲਿਖਤੀ ਜੀ, ਮੈਰੀਕਲ ਵਾਲੀ।
ਲੈ ਸਰ, ਇਹ ਵਾਕਈ ਮਿਰਾਕਲ, ਮੈਂ ਵੀ ਕਵਾਂਗੀ ਮਿਰਾਕਲ ਹੈ ਸਰ, ਇੱਕ ਟਿਊਬ ਦੇ ਵਿੱਚ ਕਨਸੀਵ ਹੋਣਾ।
ਜੀ ਜੀ ਔਰ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ 4 ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਕਿਹਾ ਕਿ ਇਹ ਸਾਨੂੰ ਮਿਲ ਗਈਆਂ ਨੇ।
ਜੀ।
I am thankful to Doctor Harmeet Kaur and its all staff member. Thanks to Harmeet ji. ਬਾਰ-ਬਾਰ ਧੰਨਵਾਦ ਕਰਦੇ ਨੇ ਜੀ।
ਸਰ, ਮੈਂ ਅੱਜ ਉਹ ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ ਕਿ ਉਹਨਾਂ ਨੇ 2026 ਮੇਰੇ ਇਸ ਪੇਸ਼ੈਂਟ ਲਈ ਬਹੁਤ ਸੋਹਣਾ ਉਲੀਕਿਆ ਤੇ ਮੈਨੂੰ ਉਮੀਦ ਹੈ ਵੀ ਅੱਗੇ ਵੀ 9 ਮੰਥ ਤੱਕ ਉਹ ਸਾਨੂੰ ਸਾਡੇ ਗੁਰੂ, ਸਾਡੇ ਵਾਹਿਗੁਰੂ ਇੱਦਾਂ ਸਾਥ ਦੇਣਗੇ। ਤੇ ਹੁਣ ਜੇ ਅਸੀਂ ਅੱਜ ਟੌਪਿਕ ਤੇ ਡਿਸਕਸ ਕਰੀਏ।
ਜੀ, ਤੁਸੀਂ ਉਹੀ ਟੌਪਿਕ ਤੇ, ਮੈਂ ਵੀ ਟੌਪਿਕ ਤੇ ਆਉਣ ਦੀ ਗੱਲ ਕਰ ਰਿਹਾ ਸੀ ਕਿ ਤੁਸੀਂ ਕਹਿ ਰਹੇ ਸੀ ਕਿ ਜਿਨ੍ਹਾਂ ਨੂੰ ਰਾਤ ਨੂੰ ਲਾਈਟ ਛੱਡ ਕੇ ਸੌਣ ਦੀ ਆਦਤ ਹੈ, ਛੋਟੀ ਲਾਈਟ, ਅਕਸਰ ਸਾਡੇ ਘਰਾਂ ਦੇ ਵਿੱਚ ਇਹੀ ਅਸੀਂ ਕਹਿ ਲਈਏ ਕਿ ਮਾਹੌਲ ਹੈਗਾ, ਔਰ ਤੇ ਦਿਨੇ ਜਿਹੜੀਆਂ ਸਾਡੀਆਂ ਭੈਣਾਂ ਏਸੀ 'ਚ ਰਹਿੰਦੀਆਂ ਨੇ ਗਰਮੀ 'ਚ, ਸਰਦੀ 'ਚ ਹੀਟਰ ਮੂਹਰੇ ਬੈਠਦੀਆਂ ਨੇ, ਸੂਰਜ ਦੀਆਂ ਕਿਰਨਾਂ ਨਹੀਂ ਲੈਂਦੀਆਂ, ਤੇ ਫਿਰ ਉਹਨਾਂ ਨੂੰ ਵੀ ਕੰਸੀਵਿੰਗ 'ਚ ਪ੍ਰੋਬਲਮ ਆਊਗੀ ਜੀ।
ਸਰ ਦੇਖੋ, ਜਿਵੇਂ ਤੁਸੀਂ ਇਹ ਦਿਨ ਤੇ ਰਾਤ ਦੀ ਲਾਈਟ ਦੀ ਗੱਲ ਕੀਤੀ, ਦਿਨ ਕਿਸ ਲਈ ਬਣਿਆ ਵੀ ਅਸੀਂ ਇਹ ਜਿਹੜਾ ਸੂਰਜ ਜਦੋਂ ਸਨਰਾਈਜ਼ ਹੁੰਦਾ ਜਾਂ ਸਨਸੈਟ ਹੁੰਦਾ, ਸੂਰਜ ਰਾਈਜ਼, ਪੁਰਾਣੇ ਟਾਈਮ ਤੇ ਆਪਾਂ ਕਹਿੰਦੇ ਸੀਗੇ ਨਾ ਵੀ ਜਦੋਂ ਸੂਰਜ ਚੜ੍ਹਦਾ ਉਸ ਵੇਲੇ ਅਸੀਂ ਅੱਧੇ ਘੰਟੇ ਦੀ ਉਹ ਫਰੈਸ਼ ਸਨਲਾਈਟ ਜ਼ਰੂਰ ਲੈਣੀ ਹੈਗੀ ਹੈ, ਹੈ ਨਾ? ਸਾਨੂੰ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਸਰ। ਉਦੋਂ ਕੀ ਹੁੰਦਾ, ਉਸ ਟਾਈਮ ਤੇ ਜੇ ਅਸੀਂ ਸਨਲਾਈਟ ਨੂੰ ਲੈਂਦੇ ਹੈਗੇ ਆ ਤਾਂ ਜਿਹੜਾ ਸਾਡਾ ਸਰ ਸੈਰੋਟੋਨਿਨ ਹੈ ਨਾ, ਐਕਚੁਅਲੀ ਅਸੀਂ ਅੱਜ ਦੋ ਸਰ, ਅਸੀਂ ਅੱਜ ਦੋ
ਸੈਰੋਟੋਨਿਨ? ਸਾਨੂੰ ਪੰਜਾਬੀ 'ਚ ਸਮਝਾ ਦਿਓ।
ਸਰ, ਪੰਜਾਬੀ 'ਚ ਦਸੀਏ ਤੇ ਅਸੀਂ ਦੋ ਹੀ ਗੱਲਾਂ ਦੱਸਣੀਆਂ ਅੱਜ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿ ਰਹੀ ਹਾਂ ਵੀ ਦਿਨ ਤੇ ਰਾਤ, ਜੇ ਰਾਤ ਸੌਣ ਲਈ ਬਣੀ ਆ ਤਾਂ ਸਾਨੂੰ ਬੱਤੀ ਬੰਦ ਕਰਕੇ, ਡਾਰਕ ਕਰਕੇ ਸਾਨੂੰ ਰਾਤ ਨੂੰ ਰਿਲੈਕਸ ਹੋ ਕੇ ਸੌਣਾ, ਨਾ ਕਿ ਛੋਟੇ ਵਾਲੀ ਬੱਤੀ ਜਗਾ ਕੇ ਸੌਣਾ, ਮੇਨ ਗੱਲ।
ਉਹਦਾ ਫਾਇਦਾ ਕੀ ਹੋਊਗਾ?
ਸਰ, ਜੇ ਅਸੀਂ ਬਿਲਕੁਲ ਨਾਈਟ ਸੌਂਦੇ ਹਾਂ ਰਾਤ ਨੂੰ, ਆਫਟਰ ਆਲ ਤਾਂ ਰਾਤ ਸਾਡੇ ਸੌਣ ਵਾਸਤੇ ਬਣੀ ਹੈ ਡਾਰਕ ਦੇ ਵਿੱਚ। ਜਦੋਂ ਅਸੀਂ ਡਾਰਕ ਹੁੰਦਾ, ਬਿਲਕੁਲ ਡਾਰਕ ਦੇ ਵਿੱਚ ਸੌਂਦੇ ਹਾਂ ਸਰ, ਉਸ ਟਾਈਮ ਤੇ ਮੈਲਾਟੋਨਿਨ ਸਾਡੇ ਮਾਈਂਡ ਦੇ ਵਿੱਚ ਬਣਦਾ। ਜਦੋਂ ਅਸੀਂ ਗੱਲ ਕੀਤੀ ਸੀ ਨਾ ਪੀਨੀਅਲ ਗਲੈਂਡ, ਪੀਨੀਅਲ ਗਲੈਂਡ ਦੋ ਤੇ ਕੰਮ ਕਰਦੀ ਹੈਗੀ ਹੈ। ਹੁਣ ਅਸੀਂ ਸ਼ਾਰਟਲੀ ਪੇਸ਼ੈਂਟ ਦੀਆਂ ਸ਼ਬਦਾਂ 'ਚ ਦੱਸਾਂਗੇ, ਮੈਲਾਟੋਨਿਨ ਤੇ ਸੈਰੋਟੋਨਿਨ। ਸਰ, ਮੈਲਾਟੋਨਿਨ ਬਣਨਾ ਰਾਤ ਨੂੰ। ਅਸੀਂ ਕੀ ਕਰਦੇ, ਰਾਤ ਨੂੰ ਵੀ ਦਿਨ ਬਣਾ ਕੇ ਸੌਂਦੇ ਆ,
ਬੱਤੀਆਂ ਜਗਾ ਕੇ।
ਬੱਤੀਆਂ ਜਗਾ ਕੇ ਦਿਨ ਬਣਾ ਕੇ ਸੌਂਦੇ ਆ। ਬਈ ਰਾਤ ਤਾਂ ਸੌਣ ਵਾਸਤੇ ਬਣੀ ਆ। ਤੇ ਉਹ ਪੇਸ਼ੈਂਟ ਨਾ ਮੇਰੇ ਕਈ ਵਾਰੀ ਬੜੇ ਖੁਸ਼ ਹੁੰਦੇ ਆ, ਕਹਿੰਦੇ ਆ ਕਿ ਮੈਡਮ, ਰਾਤ ਨੂੰ ਜਦੋਂ ਕਿਤੇ ਖੜਕਾ ਦੜਕਾ ਹੁੰਦਾ ਸਾਨੂੰ ਉਦੋਂ ਹੀ ਪਤਾ ਲੱਗ ਜਾਂਦਾ। ਉਹ ਰਾਜੀ ਹੁੰਦੇ ਆ। ਉਹ ਕਮਲਿਓ, ਇਹ ਸੋਚੋ ਵੀ ਰਾਤ ਸਿਰਫ ਸੌਣ ਵਾਸਤੇ ਹੈ। ਇਹਦਾ ਮਤਲਬ ਜੇ ਤੁਹਾਨੂੰ ਉਦੋਂ ਹੀ ਪਤਾ ਲੱਗਦਾ ਤਾਂ ਤੁਹਾਡਾ ਦਿਮਾਗ ਸੋ ਨਹੀਂ ਰਿਹਾ, ਇਹ ਜਾਗ ਰਿਹਾ।
ਜਾਗ ਰਿਹਾ। ਤਾਂ ਸਾਡੇ ਵਰਗਿਆਂ ਨੂੰ ਤਾਂ ਜੀ ਬੈਂਡ ਬਾਜਾ ਵੀ ਲੈ ਕੇ ਅੱਜ ਵੀ ਤਾਂ ਵੀ ਨਹੀਂ ਪਤਾ ਲੱਗਦਾ।
ਸਰ, ਐਕਚੁਅਲ ਦੇ ਵਿੱਚ ਉਹੀ ਸਹੀ ਹੁੰਦਾ। ਹੁਣ ਇਹਦੇ ਕਾਰਨ ਵੀ ਕੀ ਆ? ਹੁਣ ਜਿਹੜਾ ਮੈਲਾਟੋਨਿਨ
ਪਰ ਸਾਨੂੰ ਤਾਂ ਕਹਿੰਦੇ ਨੇ ਤੁਹਾਨੂੰ ਤਾਂ ਬੈਂਡ ਬਾਜੇ ਨਾਲ ਉਠਾਉਣਾ ਪੈਂਦਾ, ਫਿਰ ਇਹਦਾ ਮਤਲਬ ਅਸੀਂ ਤਾਂ ਸੁਭਾਗੇ ਹਾਂ ਜੀ।
ਹਾਂ ਸਰ, ਤੁਸੀਂ ਤੰਦਰੁਸਤ ਹੋ।
ਅੱਛਾ, ਹਾਂਜੀ।
ਜੇ ਇਹ ਗੱਲ ਹੈ ਨਾ ਵੀ ਬੈਂਡ ਬਾਜੇ ਨਾਲ ਮਤਲਬ ਅਸੀਂ ਰਾਤ
ਕਈ ਵਾਰ ਬੈਂਡ ਬਾਜਾ ਵੀ ਫੇਲ ਹੋ ਜਾਂਦਾ ਜੀ।
ਅਸੀਂ ਰਾਤ ਨੂੰ ਰਾਤ ਸਮਝਦੇ ਹਾਂ ਕਿਉਂਕਿ ਦਿਨ ਨੂੰ ਦਿਨ ਸਮਝਦੇ ਹਾਂ, ਤੇ ਪੇਸ਼ੈਂਟ ਕੀ ਕਰਦੇ ਆ ਵਰਕ ਫਰੋਮ ਹੋਮ, ਤੇ ਰਾਤ ਨੂੰ ਹੋਰ ਨਹੀਂ ਕੁਛ ਹੈਗਾ ਨਾ ਸਿਰਫ ਸਾਡਾ ਸਕਰੀਨ ਟਾਈਮ ਤੇ ਰਾਤ ਨੂੰ ਚੱਲਦਾ ਹੀ ਹੈ।
ਜੀ ਜੀ ਜੀ। ਮੈਡਮ, ਕਈ ਵਾਰ ਹੁੰਦਾ ਟੀਵੀ ਵੇਖਦੇ ਵੇਖਦੇ ਸੌ ਜਾਂਦੇ, ਟੀਵੀ ਚੱਲਦਾ ਰਹਿੰਦਾ ਸਾਰੀ ਰਾਤ, ਸਵੇਰੇ ਕਦੋਂ 4-5 ਵਜੇ ਅੱਖ ਖੁੱਲ੍ਹਦੀ ਹੈ ਤਾਂ ਪਤਾ ਲੱਗਦਾ ਕਿ ਟੀਵੀ ਵੀ ਚੱਲ ਰਿਹਾ।
ਵੀ ਚੱਲਦਾ ਹੀ ਰਹਿ ਗਿਆ, ਚੱਲਦਾ ਹੀ ਰਹਿ ਗਿਆ।
ਹਾਂਜੀ ਹਾਂ।
ਸਰ, ਇਹ ਸਾਰੀਆਂ ਨਾ ਬੈਡ ਹੈਬਿਟਸ ਹੈਗੀਆਂ।
ਉਹ ਫਿਰ ਜੀ
ਅਸੀਂ ਅੱਜ ਹੁਣ ਜਿਹੜੀਆਂ ਇਹ ਇੰਨੀਆਂ
ਭੈਣਾਂ ਤੇ ਕੀ ਅਸਰ ਹੁੰਦਾ ਜੀ ਇਹ ਚੀਜ਼ਾਂ ਦਾ? ਭੈਣਾਂ ਵਾਸਤੇ ਆਪਾਂ ਗੱਲ ਕਰ ਰਹੇ ਹਾਂ, ਭੈਣਾਂ ਤੇ ਕੀ ਅਸਰ ਹੁੰਦਾ ਜਿਹੜੀਆਂ ਭੈਣਾਂ ਰਾਤ ਨੂੰ ਮੋਬਾਈਲ ਹੋ ਗਿਆ ਜਾਂ ਵੱਡੀ ਸਕਰੀਨ ਟੀਵੀ ਹੋ ਗਿਆ ਦੇਖਦੇ ਦੇਖਦਿਆਂ ਸੌ ਜਾਂਦੀਆਂ ਨੇ, ਜਾਂ ਪਤਾ ਨਹੀਂ ਲੱਗਦਾ ਕਈ ਵਾਰ ਮੋਬਾਈਲ ਸਾਡੇ ਮੂੰਹ ਤੇ ਵੀ ਲੱਗਦਾ ਜੀ, ਦੇਖਦੇ ਦੇਖਦੇ ਨੀਂਦ ਆ ਜਾਂਦੀ ਹੈ।
ਸਰ, ਜੇ ਤਾਂ ਸੋਹਣੀ ਨੀਂਦ ਸਾਨੂੰ ਉਦੋਂ ਹੀ ਆ ਜਾਂਦੀ ਹੈਗੀ ਹੈ, ਹਨਾ, ਫਿਰ ਤਾਂ ਦੇਖੋ ਉਹ ਜਿਹੜੀ ਭੈਣ ਹੈ ਉਹ healthy ਹੈ, ਭਾਵੇਂ ਮੇਲ ਹੈ ਉਹ healthy ਹੈ।
ਠੀਕ,
ਤੁਹਾਨੂੰ ਪਤਾ ਅੱਜ ਦੇ ਟਾਈਮ ਤੇ ਸਰ ਮੇਲ ਦੀਆਂ ਵੀ ਬਹੁਤ ਸਾਰੀਆਂ ਪ੍ਰੋਬਲਮਸ ਹੈ, ਕਿਉਂਕਿ ਪ੍ਰੋਬਲਮਸ ਹੁੰਦੀਆਂ ਹੁੰਦੀਆਂ ਕਿਉਂਕਿ ਸਾਨੂੰ ਰਾਤ ਨੂੰ ਹੈਬਿਟ ਹੈ, ਅਸੀਂ ਮੀਆਂ ਬੀਵੀ ਆਪਸ 'ਚ ਗੱਲ ਹੀ ਨਹੀਂ ਕਰਦੇ।
ਬਿਲਕੁਲ ਠੀਕ ਹੈ। ਹਾਂਜੀ ਹਾਂਜੀ।
ਜਦੋਂ ਤੱਕ ਤੁਸੀਂ ਬੈੱਡ ਤੇ ਦੋ ਜਣੇ ਬੈਠੇ ਹੋ, ਸਕਰੀਨ ਨਾਲ ਉਹ ਲੱਗ ਰਿਹਾ, ਸਕਰੀਨ ਨਾਲ ਉਹ ਲੱਗਾ ਹੋਇਆ, ਤੁਸੀਂ ਆਪਸ 'ਚ ਗੱਲ ਹੀ ਨਹੀਂ ਕਰਦੇ, ਤਾਂ ਮੀਨਸ ਹਾਂ ਮੀਨਸ
ਪਿੱਠਾਂ ਘੁਮਾਈਆਂ ਹੁੰਦੀਆਂ ਨੇ ਜੀ, ਕਈ ਵਾਰ ਤਾਂ ਹੈੱਡਫੋਨ ਵੀ ਲਾਏ ਹੁੰਦੇ ਨੇ ਵੀ ਉਹਨੂੰ ਮੇਰੀ ਨਾ ਸੁਣੇ, ਮੈਨੂੰ ਉਹਦੀ ਨਾ ਸੁਣੇ।
ਹਾਂ ਸਰ, ਅਸੀਂ ਅੱਜ ਉਹੀ ਗੱਲ ਕਰਨੀ ਹੈਗੀ ਹੈ, ਇਸੇ ਗੱਲ ਦੀ ਗੱਲ ਕਰਨੀ ਹੈ। ਅਸੀਂ ਇੰਨੀਆਂ ਪ੍ਰੋਬਲਮ ਦਾ ਸਾਹਮਣਾ ਅਸੀਂ ਕਿਉਂ ਕਰ ਰਹੇ? ਕਿਉਂਕਿ ਸਾਡੀ ਪੀਨੀਅਲ ਗਲੈਂਡ ਜਿਹੜੀ ਹੈ ਉਹ ਰਾਤ ਨੂੰ ਮੈਲਾਟੋਨਿਨ ਨਹੀਂ ਬਣਾ ਪਾਉਂਦੀ ਤੇ ਦਿਨੇ ਸੈਰੋਟੋਨਿਨ ਨਹੀਂ ਲੈ ਪਾਉਂਦੀ। ਕਿਉਂ? ਦਿਨੇ ਅਸੀਂ ਸਨਲਾਈਟ ਨਹੀਂ ਲੈ ਰਹੇ ਤੇ ਰਾਤ ਨੂੰ ਅਸੀਂ ਉਹ ਆਰਟੀਫਿਸ਼ਅਲ ਸਨਲਾਈਟ ਲੈ ਰਹੇ ਹਾਂ, ਮਤਲਬ ਅਸੀਂ ਉਲਟੇ ਕੰਮ ਕਰ ਰਹੇ ਹੈਗੇ ਹਾਂ। ਇਸ ਕਰਕੇ ਐਜ਼ ਪਰ ਮਾਈ ਐਡਵਾਈਸ ਸੌਣ ਤੋਂ 2 ਘੰਟੇ ਪਹਿਲਾਂ ਤੁਹਾਡੀ ਸਕਰੀਨ ਬਿਲਕੁਲ ਬੰਦ ਹੋਣੀ ਚਾਹੀਦੀ ਹੈ।
ਉਹਦਾ ਫਾਇਦਾ ਕੀ ਹੋਊਗਾ ਜੀ?
ਉਹਦਾ ਫਾਇਦਾ ਇਹ ਹੋਊਗਾ ਕਿ ਜਿਹੜੇ ਤੁਹਾਡੇ ਦਿਮਾਗ ਦੇ ਵਿੱਚ ਸਕਰੀਨ ਵੇਖਦੇ ਵੇਖਦੇ ਵਿਚਾਰ ਚੱਲਣੇ ਆ ਨਾ ਪੂਰੇ ਦਿਨ ਦੇ ਗਲਤ ਵਿਚਾਰ, ਤੇ ਤੁਹਾਡਾ ਦਿਮਾਗ ਵੀ ਜਿਹੜਾ ਉਹ ਸੌਣ ਵੱਲ ਪਹਿਲਾਂ ਹੀ ਚਲਾ ਜਾਊਗਾ, ਕਿਉਂਕਿ 2 ਘੰਟੇ ਪਹਿਲੇ ਸਕਰੀਨ ਆਫ ਹੈ, ਲਾਈਟ ਆਫ ਹੈ, ਤਾਂ 2 ਘੰਟੇ ਸਰ ਸਾਡੇ ਬ੍ਰੇਨ ਨੂੰ ਵੀ ਲੱਗਦੇ ਆ, ਮਾਈਂਡ ਨੂੰ ਵੀ ਲੱਗਦੇ ਆ ਵੀ ਹਾਂ ਸਾਊਂਡ ਸਲੀਪ ਵਾਸਤੇ। ਤੇ ਸਹੀ 2 ਘੰਟੇ ਬਾਅਦ ਅਸੀਂ ਅਗਰ ਸੋਹਣਾ ਸੋ ਜਾਂਦੇ ਹਾਂ ਤੇ ਸਾਡਾ ਜਿਹੜਾ ਮੈਲਾਟੋਨਿਨ ਹੈ ਉਹ ਬਣਨਾ ਸ਼ੁਰੂ ਹੋ ਜਾਂਦਾ ਹੈ। ਸਰ, ਜੇ ਮੈਲਾਟੋਨਿਨ ਰਾਤ ਨੂੰ ਬਣੇਗਾ ਤਾਂ ਹੀ ਸੈਰਾਟੋਨਿਨ ਜਿਹੜਾ ਆ ਦਿਨੇ ਸਟਿਮੂਲੇਟ ਹੋਏਗਾ। ਹੁਣ ਇੱਕ ਗੱਲ ਹੋਰ, ਜੇ ਸੈਰਾਟੋਨਿਨ ਸਟਿਮੂਲੇਟ ਹੋਏਗਾ ਤਾਂ ਹੀ ਅਸੀਂ ਖੁਸ਼ ਰਵਾਂਗੇ, ਤਾਂ ਹੀ ਅਸੀਂ ਪੀਸ ਰਵਾਂਗੇ, ਤਾਂ ਹੀ ਅਸੀਂ ਆਪਣੇ ਸਾਰੇ ਕੰਮ ਕਾਜ ਬਿਨਾਂ ਸਟ੍ਰੈਸ ਤੋਂ ਕਰਾਂਗੇ। ਹੁਣ ਦੂਸਰੀ ਗੱਲ ਇਹ ਵੀ ਹੈ ਵੀ ਸੈਰਾਟੋਨਿਨ ਬਣੇਗਾ ਕਿਵੇਂ? ਸੈਰਾਟੋਨਿਨ ਬਣੇਗਾ ਸਰ ਦਿਲੋਂ।
ਓਕੇ,
ਸੈਰੋਟੋਨਿਨ ਬਣਨਾ ਦਿਲੋਂ। ਅਸੀਂ ਆਪਣੇ ਦਿਲ ਨੂੰ ਰੱਖਣਾ ਰਾਜੀ, ਦਿਲ ਨੂੰ ਰੱਖਣਾ ਅਸੀਂ ਖੁਸ਼, ਯਾਨੀ ਅਸੀਂ ਆਪਣੇ ਮੂਡ ਨੂੰ ਰੱਖਣਾ ਹੈਪੀ ਤੇ ਦਿਮਾਗ ਨੂੰ ਰੱਖਣਾ ਸ਼ਾਂਤ।
ਠੀਕ ਹੈ। ਯਾਨੀ ਕਿ ਜੇ ਤੁਸੀਂ ਦਿਲ ਨੂੰ ਰੱਖੋਗੇ ਰਾਜ਼ੀ ਤਾਂ ਮਾਰੋਗੇ ਮਾਂ ਬਣਨ ਵਾਲੀ ਬਾਜ਼ੀ।
ਸਰ, ਬਿਲਕੁਲ ਸਹੀ ਗੱਲ ਹੈ, ਤੁਹਾਡੇ ਸ਼ਾਇਰੀ ਵੀ ਬਾ ਕਮਾਲ ਹੈ ਸਰ।
ਇਹੀ ਫਾਰਮੂਲਾ। ਅੱਛਾ, ਉਹ ਸਾਡੀ ਭੈਣ ਨੂੰ, ਸਾਬਕਾ ਮੈਨੇਜਰ ਸਾਹਿਬਾ ਨੂੰ ਕੀ ਤੁਸੀਂ ਮਤਲਬ ਨੁਸਖਾ ਫਾਰਮੂਲਾ ਦਿੱਤਾ? ਉਹਨਾਂ ਨੇ ਲਿਖਿਆ ਵੀ ਤੁਹਾਡਾ ਨੁਸਖਾ ਫਾਰਮੂਲਾ ਇਸਤੇਮਾਲ ਕੀਤਾ, ਕਿਹੜਾ ਨੁਸਖਾ ਦਿੱਤਾ ਸੀ?
ਸਰ, ਜੇ ਅਸੀਂ ਨੁਸਖਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ, ਤੁਹਾਨੂੰ ਪਤਾ ਹੈ ਕਿ ਮੈਂ ਨੁਸਖਿਆਂ ਦੀ ਗੱਲ ਦੇ ਵਿੱਚ ਸਰ ਆਪਾਂ ਰੱਖੀਏ ਤੇ ਇਹ ਕੰਚਨ ਪਾਊਡਰ ਸੀ ਤੇ ਸਰ ਕੰਚਨ ਟੈਬਲੇਟ ਸੀ ਤੇ ਨਾਲ ਅਸੀਂ ਦਿੰਦੇ ਹਾਂ ਜੀ ਸ਼ੀਮੈਕਸ।
ਠੀਕ ਹੈ, ਠੀਕ ਹੈ।
ਇਹ ਮੈਡੀਸਨ ਦਾ ਕੰਬੀਨੇਸ਼ਨ ਹੁੰਦਾ। ਕੰਚਨ ਉਹਨਾਂ ਨੂੰ ਪਹਿਲੇ ਮਹੀਨੇ ਤੋਂ ਹੀ ਲਾ ਦਿੱਤਾ ਸੀਗਾ ਤਾਂ ਤੀਜੇ ਮਹੀਨੇ ਬਾਅਦ ਤਾਂ ਮੈਨੂੰ ਆਪ ਲਿਖ ਕੇ ਗਏ ਨਾ, ਤੁਸੀਂ ਹੁਣੇ ਪੜ੍ਹਿਆ ਕਿ ਮੋਰ ਦੈਨ 85% ਮਾਈ ਪ੍ਰੋਬਲਮਸ ਆਰ ਰਿਜ਼ੋਲਵਡ, ਹੈ ਨਾ?
ਹਾਂਜੀ ਹਾਂਜੀ।
ਤੇ ਸਰ ਆਪਾਂ ਇਹ ਦਿੰਦੇ ਹਾਂ। ਜੇ ਅਸੀਂ ਫਾਰਮੂਲੇਸ਼ਨ ਦੀ ਗੱਲ ਕਰੀਏ ਤੇ ਫਾਰਮੂਲੇਸ਼ਨ ਸਰ ਆਪਣੇ ਕੋਲ ਇਹ ਪਈ ਹੈਗੀ, ਆਪਾਂ ਇਹ ਡਿਸਕਸ ਕਰ ਲੈਂਦੇ ਹਾਂ।
ਜੀ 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 ਇਹ ਕੀ ਚੀਜ਼ ਹੈ ਜੀ, ਜੌਂ ਖਾਰ?
ਜੀ, ਇਹ ਸਰ ਜੌਂ ਖਾਰ ਹੋ ਗਿਆ।
ਠੀਕ ਹੈ ਜੀ।
ਇਹ ਮੂਲੀ ਖਾਰ ਹੋ ਗਿਆ।
ਠੀਕ ਹੈ ਜੀ।
50 ਗ੍ਰਾਮ ਜੌਂ ਖਾਰ, 50 ਗ੍ਰਾਮ ਮੂਲੀ ਖਾਰ ਤੇ 50 ਗ੍ਰਾਮ ਹੀ ਉਹਨਾਂ ਨੇ ਬ੍ਰਹਮੀ ਬੂਟੀ ਲੈਣੀ ਹੈ ਤੇ ਕਚਨਾਰ ਛਾਲ ਉਹਨਾਂ ਨੇ ਲੈਣੀ ਹੈ 100 ਗ੍ਰਾਮ। ਇਹਨਾਂ ਚਾਰਾਂ ਦਾ ਫਾਰਮੂਲਾ ਬਣਾ ਕੇ ਉਹਨਾਂ ਨੇ ਸਵੇਰੇ ਸ਼ਾਮ, ਜੇ ਉਹਨਾਂ ਦੀ ਟਿਊਬ ਦੀ ਪ੍ਰੋਬਲਮ ਹੈ ਕੋਈ ਵੀ ਜਾਂ ਟਿਊਬ ਦੇ ਕਾਰਨ ਉਹਨਾਂ ਦਾ ਕੋਈ ਵੀ ਹੋਰ ਅੰਗ, ਰਿਪਰੋਡਕਟਿਵ ਆਰਗਨ ਜਿਹੜਾ ਹੈ ਉਹ ਇੰਪਿਓਰ ਹੋਇਆ ਪਿਆ, ਦੂਸ਼ਿਤ ਹੋਇਆ ਪਿਆ, ਤਾਂ ਉਹ ਇਹਨਾਂ ਚਾਰਾਂ ਦਾ ਫਾਰਮੂਲਾ ਇਹ ਸਪੈਸ਼ਲ ਹੈਗਾ ਟਿਊਬ ਬਲੋਕੇਜ ਵਾਸਤੇ। ਟਿਊਬ ਬਲੋਕੇਜ ਜਿਹਦੀ ਹੈਗੀ ਹੈ ਸਰ, ਉਹ ਇਹ ਘਰੇ ਬਣਾ ਕੇ ਸਵੇਰੇ ਸ਼ਾਮ ਲੈਣ।
ਖੁੱਲ ਜੇਗੀ ਟਿਊਬ ਜੀ, ਬਲੋਕਿੰਗ ਹੈ ਜਿਹੜੀ ਟਿਊਬਾਂ ਦੀ?
ਸਰ, ਇਦਾਂ ਹੀ ਟਿਊਬ ਖੁੱਲਣੀ ਹੈ, ਕਿਉਂਕਿ ਦੇਖੋ ਹੁਣ ਇੱਕ ਗੱਲ ਹੈ, ਜੇ ਇੱਕ ਟਿਊਬ ਬਲੌਕ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹ ਟਿਊਬ ਡਾਕਟਰ ਕੱਢ ਦਿੰਦੇ ਆ। ਟਿਊਬ ਕੱਢਦੇ ਕਿਉਂ ਹੈ? ਕਿਉਂਕਿ ਉਹ ਟਿਊਬ ਖਰਾਬ ਹੋ ਗਈ ਜਾਂ ਟਿਊਬ ਦੇ ਵਿੱਚ ਪ੍ਰੈਗਨੈਂਸੀ, ਜਿਸ ਨੂੰ ਆਪਾਂ ਐਕਟੋਪਿਕ ਪ੍ਰੈਗਨੈਂਸੀ ਕਹਿ ਦਿੰਦੇ ਹੈਗੇ, ਉਹ ਹੋ ਜਾਂਦੀ ਹੈ ਤਾਂ ਟਿਊਬ ਇੱਕ ਕੱਢਤੀ। ਜਦੋਂ ਇੱਕ ਟਿਊਬ ਨਿਕਲ ਗਈ, ਉਦੋਂ ਸਰ ਦੂਸਰੀ ਟਿਊਬ, ਮਤਲਬ ਸਿੰਗਲ ਟਿਊਬ ਦੇ ਵਿੱਚ ਤਾਂ ਡਾਕਟਰ ਕਹਿ ਦਿੰਦੇ ਹੈ ਕਿ ਸਾਡੇ ਵੱਸ ਦੀ ਗੱਲ ਨਹੀਂ ਹੈ, IVF ਕਰਾਓ। ਪਰ ਅਸੀਂ ਕਹਿੰਦੇ ਹਾਂ ਕਿ ਜਿਹੜੀ ਸਿੰਗਲ ਟਿਊਬ ਹੈ, ਸਿੰਗਲ ਟਿਊਬ ਦੇ ਵਿੱਚ ਵੀ ਮੋਰ ਦੈਨ 85% ਮੇਰੇ ਪੇਸ਼ੈਂਟ ਕਨਸੀਵ ਕਰਦੇ ਹੈ, ਬਸ਼ਰਤੇ ਜਿਹੜੀ ਉਹਨਾਂ ਦੀ ਇੱਕ ਟਿਊਬ ਹੈ ਨਾ, ਉਹ ਇਹਨਾਂ ਫਾਰਮੂਲੇ ਨਾਲ ਆਪਾਂ ਠੀਕ ਕਰ ਲਈਏ ਤੇ ਉਹ healthy ਹੋਣੀ ਚਾਹੀਦੀ ਹੈਗੀ ਹੈ, ਰੈਗੂਲਰ ਓਵੂਲੇਸ਼ਨ ਹੋਣਾ ਚਾਹੀਦਾ ਆ। ਤੇ ਜਿਵੇਂ ਕਿ ਇਸ ਪੇਸ਼ੈਂਟ ਦੀ ਐਂਡੋਮੈਟਰੀਅਮ ਲਾਈਨਿੰਗ ਵੀ ਬਹੁਤ ਪਤਲੀ ਸੀਗੀ, ਐਂਡੋਮੈਟਰੀਅਮ ਲਾਈਨਿੰਗ ਵਾਸਤੇ ਸਰ ਅਸੀਂ you power ਯੋਗ ਰੱਖਿਆ। ਨਾਲ ਸੁਭਾਗਿਆ ਤੁਹਾਨੂੰ ਪਤਾ ਹੀ ਹੈ ਸਰ, ਇਹ ਕੰਬੀਨੇਸ਼ਨ ਇਕੱਠਾ ਚੱਲਦਾ ਹੀ ਚੱਲਦਾ ਹੈਗਾ। ਸਰ, ਇਹੀ ਮੈਂ ਇਸ ਪੇਸ਼ੈਂਟ ਨੂੰ ਦਿੱਤਾ ਸੀਗਾ ਤੇ 5 ਮਹੀਨਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਟਿਊਬ ਦੀ ਪ੍ਰੋਬਲਮ ਸੀ ਉਹ ਵੀ ਸੋਲਵ ਤੇ ਨਾਲੇ ਉਹਨਾਂ ਦੀ ਜਿਹੜੀ ਯੂਟਰਸ ਦੀ ਲਾਈਨਿੰਗ।
ਇੱਕ ਟਿਊਬ ਨਾਲ ਕਨਸੀਵ ਕਰ ਗਈ ਭੈਣ ਸਾਡੀ।
ਸਰ, ਬਹੁਤ ਵੱਡਾ ਮਿਰੈਕਲ ਹੈ। ਸਿੰਗਲ ਟਿਊਬ ਜਿਹਦੀ ਬੱਚੇਦਾਨੀ ਦੀ ਲਾਈਨਿੰਗ ਹੀ ਨਹੀਂ ਬਣਦੀ ਪਈਗੀ, ਉਸ ਦੇ ਵਿੱਚੋਂ ਕਨਸੀਵ ਕਰਕੇ ਹੈਗੇ ਆ।
ਤੇ ਫਿਰ ਆਹ ਫਾਰਮੂਲਾ ਕਿੰਨਾਂ ਵਾਸਤੇ ਹੈ ਜੀ?
ਸਰ, ਇਹ ਦੋਨੋਂ ਤਾਂ ਰੱਖੀ ਹੈ ਜਦੋਂ ਵੀ ਪੀਰੀਅਡ ਦਾ ਕੋਈ ਇਸ਼ੂ ਹੁੰਦਾ ਹੈਗਾ।
ਹਾਂਜੀ, ਜਿਵੇਂ ਕਿ ਉਹਨਾਂ ਨੂੰ ਹੈਗਾ ਸੀ ਇਸ਼ੂ ਪਹਿਲਾਂ।
ਹਾਂ।
ਪੇਨਫੁਲ ਪੀਰੀਅਡਸ ਦਾ ਮਾਮਲਾ ਲਿਖਿਆ ਉਹਨਾਂ ਨੇ।
ਜੀ, ਜਿਵੇਂ ਵੀ ਉਹਨਾਂ ਨੂੰ ਪੀਰੀਅਡ ਦੀ ਪ੍ਰੋਬਲਮ ਰਹਿੰਦੀ ਹੈ ਤਾਂ ਆਪਾਂ ਗਾਜਰ ਦੇ ਬੀਜ ਲਿਖੇ ਹੈ ਕਿ ਸਰ ਉਹਨਾਂ ਨੂੰ ਦਿੱਤੇ ਹੈ ਕਿ ਮੂਲੀ ਦੇ ਬੀਜ। ਜੇ ਉਹਨਾਂ ਨੇ ਬਾਥੂ ਦੇ ਮਿਲ ਜਾਣ ਤਾਂ ਤਿੰਨਾਂ ਦਾ ਕੰਬੀਨੇਸ਼ਨ, ਗਾਜਰ, ਮੂਲੀ, ਬਾਥੂ, ਤਿੰਨਾਂ ਨੂੰ 50-50 ਗ੍ਰਾਮ ਲੈ ਕੇ ਜਿਨ੍ਹਾਂ ਨੂੰ ਐਮੇਨੋਰੀਆ ਜਾਂ ਪੀਰੀਅਡਸ ਆਉਂਦੇ ਹੀ ਨਹੀਂ ਜਾਂ ਸਪੌਟਿੰਗ ਰਹਿੰਦੀ ਹੈ, ਖੁੱਲ ਕੇ ਨਹੀਂ ਆਉਂਦੇ, ਤਿੰਨਾਂ ਨੂੰ ਸਵੇਰੇ ਸ਼ਾਮ ਅੱਧਾ ਚਮਚ ਸਵੇਰੇ ਤੇ ਅੱਧਾ ਸ਼ਾਮ ਉਹਨਾਂ ਨੇ ਲੈਣਾ ਹੈ।
ਜੀ ਜੀ ਤੇ ਮੈਮ, ਇਹਨਾਂ ਦਾ ਕੀ ਕਰਨਾ ਜੀ? ਇਹ ਨੁਸਖਾ ਫਾਰਮੂਲਾ ਵੀ ਤੁਸੀਂ ਰੱਖਿਆ ਹੋਇਆ, ਬੜਾ ਸੋਹਣਾ ਸਜਾ ਕੇ ਰੱਖਿਆ ਤੁਸੀਂ।
ਸਰ, ਜਿਵੇਂ ਅਸੀਂ ਹੁਣੇ ਹੀ ਗੱਲ ਕੀਤੀ ਨਾ, ਮੈਲਾਟੋਨਿਨ ਸਾਨੂੰ ਰਾਤ ਨੂੰ ਚਾਹੀਦਾ ਹੈ, ਸੈਰੋਟੋਨਿਨ ਸਾਨੂੰ ਦਿਨੇ ਚਾਹੀਦਾ ਹੈ ਤੇ ਹੈਪੀ ਮੂਡ ਰੱਖਣ ਵਾਸਤੇ ਸਾਨੂੰ ਇਹ ਸੀਡਸ, ਯਾਨੀ ਸਾਨੂੰ ਅਮੀਨੋ ਐਸਿਡ ਡਾਈਟ ਲੈਣੀ ਪਏਗੀ। ਹੁਣ ਬਾਕੀ ਮੇਰੇ ਪੇਸ਼ੈਂਟ ਇਹ ਵੀ ਸਰਚ ਕਰਨ ਕਿ ਅਮੀਨੋ ਐਸਿਡ ਡਾਈਟ ਸਾਨੂੰ ਕਿਹੜੀ ਕਿਹੜੀ ਚੀਜ਼ਾਂ ਤੋਂ ਮਿਲ ਸਕਦੀ ਹੈ, ਪਰ ਆਪਾਂ ਸਪੈਸ਼ਲ ਰੱਖੇ ਹੈਗੇ ਸਰ ਬਨਾਨਾ। ਬਨਾਨਾ ਉਹਨਾਂ ਲਈ ਬਹੁਤ healthy ਹੈ, ਮਾਰਨਿੰਗ ਦੁੱਧ ਨਾਲ ਬਨਾਨਾ ਲੈ ਸਕਦੇ ਹੈਗੇ। ਫਿਰ ਅਸੀਂ ਸੀਡਸ ਦੀ ਗੱਲ ਕਰੀਏ ਸਰ, ਇਹ ਜਿਹੜੇ ਕੱਦੂ ਦੇ ਹਰੇ ਸੀਡਸ ਹੈ ਨਾ ਸਰ, ਇਹਨਾਂ ਦਾ ਤਾਂ ਪੁੱਛੋ ਹੀ ਨਾ। ਕੱਦੂ ਦੇ ਯਾਨੀ ਇਹ ਸਨਫਲਾਵਰ ਤੇ ਪੰਪਕਿਨ ਸੀਡਸ ਦਾ ਦੋਨਾਂ ਦਾ ਕੰਬੀਨੇਸ਼ਨ ਅੱਧਾ ਅੱਧਾ ਚਮਚ ਪੇਸ਼ੈਂਟ ਨੇ ਲੈਣਾ ਹੀ ਲੈਣਾ ਹੈ। ਤੇ ਨਾਲ ਆਪਾਂ ਰੱਖਿਆ ਸਰ ਕਰਡ, ਮਾਰਨਿੰਗ ਬ੍ਰੇਕਫਾਸਟ ਉਹ ਕਰਡ ਨਾਲ ਕਰਨ। ਸਰ, ਜੇ ਅਸੀਂ ਬਦਾਮਾਂ ਦੀ ਗੱਲ ਕਰੀਏ, ਬਦਾਮ ਤੇ ਨਾਲ ਅਖਰੋਟ, ਇਹ ਦੋਨੋਂ ਹੀ ਸਰ ਸੈਰਾਟੋਨਿਨ ਨੂੰ ਸਟਿਮੂਲੇਟ ਕਰਦੇ ਹੈਗੇ ਆ, ਮਾਈਂਡ ਨੂੰ ਪੀਸ ਕਰਦੇ ਆ। ਜੇ ਮਾਈਂਡ ਖੁਸ਼ ਰਹੂਗਾ ਤਾਂ ਵੀ ਸਾਡਾ ਜਿਹੜਾ ਪ੍ਰੋਬਲਮਸ ਹੈ ਉਹ ਰਿਜ਼ੋਲਵ ਹੋ ਜਾਣੀ ਹੈ। ਹੁਣ ਅਸੀਂ ਰੱਖੀਏ ਸਰ ਇਹ ਆਮਲਾ ਕੈਂਡੀ।
ਠੀਕ ਹੈ ਜੀ।
ਆਮਲਾ ਕੈਂਡੀ, ਤੁਹਾਨੂੰ ਪਤਾ ਆਮਲਾ ਅੰਮ੍ਰਿਤ ਹੈ ਨਾ, ਇਹ ਤਾਂ ਡਾਈਜੈਸ਼ਨ ਵਾਸਤੇ, ਮੈਟਾਬੋਲਿਜ਼ਮ ਵਾਸਤੇ ਬਹੁਤ ਅੱਛੀ ਹੈ। ਜਿਨ੍ਹਾਂ ਨੂੰ ਲੱਗਦਾ ਕਿ ਮੌਸਮ ਦੇ ਵਿੱਚ ਉਹਨਾਂ ਨੂੰ ਕਿਸੇ ਵੀ ਮੌਸਮ 'ਚ ਆਮਲਾ ਨਹੀਂ ਮਿਲ ਰਿਹਾ, ਤਾਂ ਉਹ ਆਮਲਾ ਕੈਂਡੀ ਯੂਜ਼ ਕਰ ਸਕਦੇ ਹੈਗੇ ਆ।
ਤੇ ਜੇਕਰ ਤੁਹਾਨੂੰ ਮਿਲਣਾ ਹੋਵੇ ਜੀ ਕਿਸੇ ਨੇ, ਇਹ ਵੀ ਸਾਨੂੰ ਦੱਸ ਦਿਓ, ਉਹ ਕੀ ਕਰੇ? ਇਹ ਤਾਂ ਚਲੋ ਕਰ ਹੀ ਲੈਣਗੇ, ਜੇ ਤੁਹਾਨੂੰ ਮਿਲਣਾ ਹੋਵੇ, ਕਿਉਂਕਿ ਜਿਹੜੀ ਗੱਲ ਤੁਹਾਡੇ ਨਾਲ ਮਿਲ ਕੇ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦੇ ਮਾਪੇ ਦੱਸ ਰਹੇ ਸੀ ਕਿ ਉਹਨਾਂ ਦੀ ਬੇਟੀ ਤਾਂ ਇੰਨੀ ਜ਼ਿਆਦਾ ਡਿਪਰੈਸਡ ਸੀ ਕਿ ਉਹ ਟ੍ਰੀਟਮੈਂਟ ਲੈਣ ਨੂੰ ਵੀ ਰੈਡੀ ਨਹੀਂ ਸੀ, ਤੇ ਤੁਸੀਂ ਉਹਨਾਂ ਨਾਲ ਪਤਾ ਨਹੀਂ ਕੰਨ 'ਚ ਤੁਸੀਂ ਕੀ ਫੂਕ ਮਾਰੀ ਫੋਨ ਤੇ, ਤੇ ਮੈਡੀਸਨ ਲੈਣ ਨੂੰ ਵੀ ਤਿਆਰ ਹੋ ਗਏ ਹੋ।
ਸਰ, ਮੇਰੇ ਪੇਸ਼ੈਂਟ ਨਾ ਮੈਨੂੰ ਆਪ ਫੋਨ ਕਰਦੇ ਹੈ ਤੇ ਸ਼ਾਇਦ ਤੁਹਾਨੂੰ ਵੀ ਕਹਿੰਦੇ ਹੋਣਗੇ ਕਿ ਮੈਡਮ ਸਾਈਕੋਲੋਜੀਕਲੀ ਬੜਾ ਪੋਜ਼ਿਟਿਵ ਕਰਦੇ ਹੈਗੇ ਆ, ਹਨਾ?
ਸਾਡਾ ਤਜਰਬਾ ਵੀ ਇਹੀ ਹੋਇਆ।
ਹਾਂ, ਤੇ ਸਰ ਜੇ ਅਸੀਂ ਪੇਸ਼ੈਂਟ ਦੀ ਗੱਲ ਕਰੀਏ ਤਾਂ ਇਹ ਪੇਸ਼ੈਂਟ ਨੂੰ ਜਦੋਂ ਉਹਦੇ ਆਏ ਸੀ ਪੈਰੈਂਟਸ, ਤਾਂ ਉਹਦੇ ਪੇਸ਼ੈਂਟ ਇਹ ਕਹਿ ਰਹੀ ਸੀ ਕਿ "मम्मा, आप यहाँ पे क्यों बैठे हो? आपको पता ना मैंने कोई ट्रीटमेंट नहीं लेना।" तो ਉਹ ਸ਼ੀ ਵਾਸ ਟੋਟਲੀ ਨੈਗੇਟਿਵ, ਪਰ ਉਹਨੇ ਸ਼ੁਰੂ ਕੀਤਾ ਟ੍ਰੀਟਮੈਂਟ ਤੇ ਜਦੋਂ ਪੋਜ਼ਿਟਿਵ ਆਇਆ ਤਾਂ ਉਦੋਂ ਉਹ ਕਹਿੰਦੀ ਹੈ ਕਿ ਮੈਡਮ, ਮੈਂ ਸਿਰਫ ਇਸ ਵਾਸਤੇ ਤੁਹਾਡਾ ਟ੍ਰੀਟਮੈਂਟ ਕੰਟੀਨਿਊ ਕਰ ਰਹੀ ਸੀਗੀ ਕਿ ਮੈਨੂੰ ਪ੍ਰੋਬਲਮ ਪੇਨ ਵਾਲੀ ਜਿਹੜੀ ਸੀ ਨਾ, ਹਰ ਮਹੀਨੇ ਡਾਕਟਰ ਦੇ ਵਿਜ਼ਿਟਸ ਹੁੰਦੀਆਂ ਸੀਗੀਆਂ ਤੇ ਉਹ ਮੈਨੂੰ ਹੁਣ ਨਹੀਂ ਕਰਨੀਆਂ ਪਈ, ਇਸ ਕਰਕੇ ਮੈਂ ਚਲੋ ਸੋਚਿਆ ਵੀ ਚਲੋ ਟ੍ਰੀਟਮੈਂਟ ਲੈ ਰਹੀ ਹਾਂ, ਆਫਟਰ ਮੇਰੀ health ਠੀਕ ਹੈ। ਹੁਣ ਜੇ ਗੱਲ ਕਰੀਏ ਇਹ ਪੇਸ਼ੈਂਟ ਇੰਨੀ ਦੂਰੋਂ, ਜਿਵੇਂ ਤੁਸੀਂ ਦੇਖਿਆ, ਇਹ ਤਾਂ ਛੱਡੋ ਸਰ, ਤੁਸੀਂ ਜਿਵੇਂ ਮਿਲਣ ਦੀ ਗੱਲ ਕੀਤੀ ਨਾ, ਮੈਡਮ ਤੁਹਾਡਾ ਐਡਰੈਸ ਦੱਸੋ, ਮੈਂ ਤਾਂ ਸਿਰਫ ਇਹ ਕਹਾਂਗੀ ਮੇਰੇ ਨਾਲ ਫੋਨ ਤੇ ਗੱਲ ਕਰੋ, ਐਡਰੈਸ ਦੀ ਵੀ ਲੋੜ ਨਾ ਪਵੇ, ਕਿਉਂਕਿ ਮੇਰੇ ਬੜੇ ਪੇਸ਼ੈਂਟ ਸਰ ਫੋਰਨ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਮੇਰੇ ਨਾਲ ਫੋਨ ਤੇ ਗੱਲ ਕਰਕੇ ਸਾਈਕੋਲੋਜੀਕਲੀ ਪੋਜ਼ਿਟਿਵ ਕਰੀਦਾ ਪੇਸ਼ੈਂਟ ਨੂੰ, ਕੁਝ ਹੋਮ ਰੈਮੇਡੀਜ਼ ਦੇਈਦੀਆਂ ਹੈਗੀਆਂ। ਤੇ ਜੇ ਉਹਨਾਂ ਨੇ ਸਾਨੂੰ ਮਿਲਣਾ ਹੈ ਆ ਕੇ, ਮੋਹਾਲੀ ਫੇਜ਼ 10, ਸੈਕਟਰ 64, SCF 61, ਦਿੱਤੇ ਗਏ ਨੰਬਰਾਂ ਤੇ ਉਹ ਸੰਪਰਕ ਕਰ ਸਕਦੇ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਬਹੁਤ ਡੂੰਘੀਆਂ ਗੱਲਾਂ ਅੱਜ ਹੈਗੀਆਂ ਨੇ, ਛੋਟੀਆਂ ਨੇ ਪਰ ਬਹੁਤ ਡੂੰਘੀਆਂ ਨੇ ਤੇ ਸਾਡੀਆਂ ਭੈਣਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮ ਨੇ। ਸੋ ਉਮੀਦ ਕਰਦਾ ਇਹ ਨੁਸਖਾ, ਇਹ ਫਾਰਮੂਲਾ ਤੁਸੀਂ ਇਸਤੇਮਾਲ ਕਰੋਗੇ, ਪਰ ਡਾਕਟਰ, ਹਕੀਮ, vaid ਦੇ ਨਾਲ ਡਿਸਕਸ਼ਨ ਕਰਨ ਤੋਂ ਬਾਅਦ, ਉਹਨਾਂ ਨਾਲ ਇਹ ਨੁਸਖਾ ਫਾਰਮੂਲਾ ਸਾਂਝਾ ਕਰਕੇ, ਉਹਨਾਂ ਦੀ ਜਾਣਕਾਰੀ ਦੇ ਵਿੱਚ ਲਿਆ ਕੇ ਇਹ ਨੁਸਖੇ ਫਾਰਮੂਲੇ ਤੁਸੀਂ ਇਸਤੇਮਾਲ ਕਰਨੇ ਨੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਦੀ ਟੀਮ ਦਾ। ਉਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਮੇਰੀਆਂ ਭੈਣਾਂ ਨੂੰ ਨਾਰਾਜ਼ ਹੋਣ ਦੀ ਲੋੜ ਨਹੀਂ। 10 ਸਾਲ ਜਿਸ ਤਰੀਕੇ ਨਾਲ ਸਾਡੀ ਇਸ ਭੈਣ ਨੂੰ ਹੋ ਗਏ ਸੀ, 15-15 ਸਾਲ ਵੀ ਨਿਰਾਸ਼ਾ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਕੱਢ ਚੁੱਕੀਆਂ ਨੇ, ਤਾਂ ਮੈਨੂੰ ਲੱਗਦਾ ਕਿ ਇੱਕ ਵਾਰ ਇਹਨਾਂ ਨੁਸਖਿਆਂ ਨਾਲ, ਇਹਨਾਂ ਫਾਰਮੂਲਿਆਂ ਨਾਲ, ਹਰਮੀਤ ਜੀ ਦੀ ਸਲਾਹ ਨਾਲ ਤੁਸੀਂ ਜ਼ਰੂਰ ਉਹ ਜਿਹੜਾ ਸੁਭਾਗ ਹੈਗਾ ਮਾਂ ਬਣਨ ਦਾ ਪ੍ਰਾਪਤ ਕਰ ਸਕੋਗੇ। ਧੰਨਵਾਦ।